ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਦੋਸਤੋ, ਇਸ ਵਕਤ ਪਹੁੰਚੇ ਹਾਂ ਪਿੰਡ ਬਹਾਦਰਪੁਰ ਦੇ ਸਾਹਮਣੇ ਰਾਵੀ ਦਰਿਆ ਦੇ ਵਿੱਚ। ਔਰ ਇਹ ਤੁਸੀਂ ਦੇਖ ਰਹੇ ਕਿ ਇਹ ਇਲਾਕਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹ ਲਾਗੇ ਜਿਹੜੇ ਡੇਰੇ ਹੈ, ਜਦੋਂ ਬਰਸਾਤ ਦੇ ਵਿੱਚ ਹੜ੍ਹ ਆਇਆ ਸੀ, ਇਹ ਡੇਰੇ ਜਿਹੜੇ ਆ ਬਿਲਕੁਲ ਡੁੱਬ ਚੁੱਕੇ ਸੀ। ਇਹ ਪੂਰੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਏਰੀਆ ਹੈਗਾ, ਇਹ ਪੂਰਾ ਪਾਣੀ ਦੇ ਅ, ਹੇਠਾਂ ਸੀਗਾ, ਫਲੱਡ ਦੇ ਹੇਠਾਂ ਸੀਗਾ। ਇਹਦੇ ਨਾਲ ਹੀ ਅੱਗੇ ਧੁੱਸੀ ਹੈ, ਧੁੱਸੀ ਤੱਕ ਪਾਣੀ ਜਿਹੜਾ ਪਹੁੰਚ ਚੁੱਕਿਆ ਸੀ। ਔਰ ਇਹ ਜਿਹੜੇ ਤੁਸੀਂ ਡੇਰੇ ਦੇਖ ਰਹੇ ਹੋ, ਗੁੱਜਰਾਂ ਦੇ ਡੇਰੇ ਦੇਖ ਸਕ ਦੇਖ ਰਹੇ ਹੋ, ਇਹ ਸਾਰੇ ਪਾਣੀ ਦੇ ਅ, ਲਪੇਟ ਦੇ ਵਿੱਚ ਆ ਚੁੱਕੇ ਸੀ ਔਰ ਇਹਨਾਂ ਨੂੰ ਫਿਰ ਇੱਥੋਂ ਇਹ ਜਗ੍ਹਾ ਜਿਹੜੀ ਉਹ ਛੱਡਣੀ ਪਈ। ਇਸੇ ਤਰ੍ਹਾਂ ਇਹ ਡੇਰੇ ਆ, ਉੱਤੇ ਡੇਰੇ ਜਿਹੜੇ ਆ, ਇਹ ਸਾਰੇ ਪਾਣੀ ਦੇ ਵਿੱਚ ਸੀਗੇ, ਇਹ ਦੇਖ ਸਕਦੇ ਹੋ ਤੁਸੀਂ। ਔਰ ਇੱਧਰ ਤੁਸੀਂ ਦੇਖ ਰਹੇ ਹੋ ਕਿ ਇਹ ਮਾਈਨਿੰਗ ਦਾ ਸਿਲਸਿਲਾ ਚੱਲ ਰਿਹਾ। ਇਹ ਮਾਈਨਿੰਗ ਹੋ ਰਹੀ ਹੈ, ਕਾਫੀ ਮਾਈਨਿੰਗ ਹੋ ਚੁੱਕੀ ਹੈ। ਉਹ ਸਾਹਮਣੇ ਦਰਿਆ ਹੈ ਔਰ ਇਹ ਮਾਈਨਿੰਗ ਹੈ। ਔਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਗਰ ਫਿਰ ਹੜ੍ਹ ਆਉਂਦਾ ਆ, ਪਾਣੀ ਆਉਂਦਾ ਆ, ਤਾਂ ਸਿੱਧਾ ਪਾਣੀ ਇੱਧਰ ਨੂੰ ਆਏਗਾ, ਇਸ ਪਾਸੇ ਨੂੰ ਆਏਗਾ ਪਾਣੀ, ਕਿਉਂਕਿ ਦੇਖ ਸ- ਦੇਖ ਸਕਦੇ ਹੋ ਤੁਸੀਂ, ਪਾਣੀ ਦਾ ਬਹਾਓ ਦੇਖ ਸਕਦੇ ਹੋ ਤੁਸੀਂ। ਹੋਰ ਤੁਹਾਨੂੰ ਜਿਹੜਾ ਕਲੋਜ਼ ਕਰਕੇ ਦਿਖਾਊਂਗਾ ਕਿ ਇਹ ਇਹ ਪੂਰੀ ਮਾਈਨਿੰਗ ਹੋਈ ਪਈ ਹੈ, ਇਹ ਦੇਖ ਸਕਦੇ ਹੋ। ਇਹ ਦੇਖ ਰਹੇ ਹੋ ਤੁਸੀਂ, ਸਾਰਾ ਮਾਈਨਿੰਗ ਹੋਈ ਹੈ। ਔਰ ਇਹ ਇਹ ਸਪਰ ਹੈ ਜਿਹੜਾ ਉੱਪਰ ਦਿਖਾ ਦਿਖਾਈ ਦੇ ਰਿਹਾ, ਇਹ ਸਪਰ ਹੈ। ਪਾਣੀ ਰੋਕਣ ਵਾਸਤੇ ਜਿਹੜਾ ਸਪਰ ਬਣਾਇਆ ਜਾਂਦਾ, ਇਹ ਸਪਰ ਹੈ। ਇਹ ਦੇਖ ਸਕਦੇ ਮੇਨ ਰਾਵੀ।
ਇਹ ਮੇਨ ਰਾਵੀ ਹੈ, ਇਹ ਪਾਣੀ ਆ ਰਿਹਾ ਕਿ ਜਦੋਂ ਵੀ ਅੱਗੇ ਤੋਂ ਫਲੱਡ ਆਏਗਾ ਜਾਂ ਪਾਣੀ ਰਾਵੀ ਦੇ ਵਿੱਚ ਵੱਧਦਾ ਹੈ ਤੇ ਪਾਣੀ ਜਿਹੜਾ ਸਿੱਧਾ ਫਿਰ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਧਰ ਨੂੰ ਜਾਏਗਾ, ਕਿਉਂਕਿ ਇੱਧਰ ਨੂੰ ਮਾਈਨਿੰਗ ਹੋਈ ਹੈ ਔਰ ਫਿਰ ਜਾ ਜਾ ਕੇ ਹਿੱਟ ਕਰੇਗਾ। ਇਹ ਜਿਹੜੀ ਧੁੱਸੀ ਹੈ, ਧੁੱਸੀ ਨੂੰ ਹਿੱਟ ਕਰੇਗਾ ਜਾ ਕੇ। ਭਾਵ ਕਿ ਇਹ ਬਹਾਦਰਪੁਰ ਪਿੰਡ ਜਿਹੜਾ ਹੈ, ਇਹ ਬਿਲਕੁਲ ਖਤਰੇ ਦੇ ਹੇਠਾਂ ਜਿਹੜਾ ਆ ਆ ਚੁੱਕਾ ਹੈ। ਜਦੋਂ ਵੀ ਕਦੇ ਪਾਣੀ ਆਏਗਾ, ਬਰਸਾਤ ਹੋਵੇਗੀ, ਪਾਣੀ ਦਾ ਲੈਵਲ ਵੱਧ ਜਾਏਗਾ ਰਾਵੀ ਦੇ ਵਿੱਚ, ਤੇ ਇਹ ਬਹਾਦਰਪੁਰ ਨੂੰ ਜਿਹੜਾ ਇੱਕ ਹੋਰ ਜਿਹੜਾ ਨਵਾਂ ਖਤਰਾ ਜਿਹੜਾ ਹੈ ਇਹ ਮਾਈਨਿੰਗ ਦੇ ਕਾਰਨ ਪੈਦਾ ਹੋ ਰਿਹਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜੀ ਹੈ ਹੜ੍ਹਾਂ ਤੋਂ ਬਾਅਦ ਦੀ ਮਾਈਨਿੰਗ ਹੋਈ ਹੈ, ਹੜ੍ਹਾਂ ਤੋਂ ਬਾਅਦ ਦੀ ਮਾਈਨਿੰਗ ਹੋਈ ਹੈ ਔਰ ਇੱਕ ਨਵਾਂ ਜਿਹੜਾ ਖਤਰਾ ਜਿਹੜਾ ਇਸ ਪਿੰਡ ਨੂੰ ਜਿਹੜਾ ਪੈਦਾ ਕਰ ਦਿੱਤਾ ਹੈ। ਔਰ ਦੂਸਰੇ ਪਾਸੇ ਇਹ ਦਰਿਆ ਆ, ਦੂਸਰੇ ਪਾਸੇ ਜੰਗਲਾਤ ਹੈ ਔਰ ਪਾਣੀ ਦਾ ਜਿੰਨਾ ਵੀ ਬਹਾਓ ਹੈ, ਯਾਨੀ ਕਿ ਢਲਾਣ ਜਿਹੜੀ ਹੈ, ਕੁਦਰਤੀ ਢਲਾਣ ਜਿਹੜੀ ਹੈ, ਇਸ ਪਾਸੇ ਨੂੰ ਹੈ, ਇਸ ਪਾਸੇ ਨੂੰ ਢਲਾਣ ਹੈ। ਹੁਣ ਪਾਣੀ ਘੱਟ ਹੈਗਾ ਤਾਂ ਪਾਣੀ ਜਿਹੜਾ ਹੈ ਨਾਰਮਲ ਪਾਣੀ ਹੈ ਔਰ ਨੀਚੇ ਨੂੰ ਜਾ ਰਿਹਾ। ਜਦੋਂ ਇਹ ਇਸ ਲੈਵਲ 'ਤੇ ਪਾਣੀ ਆ ਜਾਏਗਾ, ਭਾਵ ਕਿ ਇੱਧਰ ਨੂੰ ਪਾਣੀ ਆਏਗਾ, ਤੇ ਨੇਚਰਲੀ ਪਾਣੀ ਜਿਹੜਾ ਆ ਇਸ ਪਾਸੇ ਨੂੰ ਜਿਹੜਾ ਆ ਉਹ ਜਾਵੇਗਾ ਔਰ ਸਿੱਧਾ ਫਿਰ ਟੱਕਰ ਮਾਰੇਗਾ ਅੱਗੇ ਜਾ ਕੇ ਧੁੱਸੀ ਨੂੰ। ਪਹਿਲਾਂ ਵੀ ਇਹ ਜਿਹੜਾ ਇਲਾਕਾ ਜਿਹੜਾ ਆ ਉਹ ਪਾਣੀ ਦੇ ਹੇਠਾਂ ਜਿਹੜਾ ਰਹਿ ਚੁੱਕਾ ਆ, ਹੜ੍ਹ ਦਾ ਕਾਫੀ ਇੱਥੇ ਪ੍ਰਭਾਵ ਰਿਹਾ ਸੀ। ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਕਿ ਇਹ ਜਿੰਨੇ ਵੀ ਗੁੱਜਰਾਂ ਦੇ ਡੇਰੇ ਆ, ਇਹ ਪਾਣੀ ਦੇ ਵਿੱਚ ਆ ਚੁੱਕੇ ਸੀ ਔਰ ਹੁਣ ਵੀ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਇਹ ਮਾਹੌਲ ਬਣਨ ਦੇ ਜਿਹੜੇ ਆ ਚਾਂਸ ਜਿਹੜੇ ਉਹ ਬਣ ਰਹੇ ਆ ਕਿ ਅਗਰ ਕੱਲ੍ਹ ਨੂੰ ਜ਼ਿਆਦਾ ਬਰਸਾਤ ਹੋ ਜਾਂਦੀ ਹੈ, ਹੜ੍ਹ ਆ ਜਾਂਦਾ ਹੈ, ਤੇ ਇਸ ਇਲਾਕੇ ਨੂੰ ਜਿਹੜਾ ਵੱਡਾ ਨੁਕਸਾਨ ਹੋਣ ਤੋਂ ਕੋਈ ਵੀ ਜਿਹੜਾ ਉਹ ਨਹੀਂ ਰੋਕ ਸਕਦਾ। ਇਹ ਦੇਖ ਸਕਦੇ ਹੋ ਤੁਸੀਂ ਜਿੰਦਾ ਤਸਵੀਰਾਂ, ਰਾਵੀ ਦਰਿਆ ਦੇ ਕੰਢੇ ਬਹਾਦਰਪੁਰ ਪਿੰਡ ਦੇ ਸਾਹਮਣੇ ਮਾਈਨਿੰਗ ਜੋ ਹੋਈ ਹੈ। ਇੱਕ ਪਾਸੇ ਤਾਂ ਜਿਸ ਤਰ੍ਹਾਂ ਕੋਹਲੀਆਂ ਦਾ ਇਲਾਕਾ ਹੈ, ਉੱਥੇ ਅਜੇ ਤੱਕ ਕੋਈ ਧੁੱਸੀ ਬਣਾਉਣ ਦਾ ਕੋਈ ਵੀ ਕੰਮ ਜਾਰੀ ਨਹੀਂ ਹੋਇਆ, ਉੱਥੇ ਵੀ ਖਤਰਾ ਬਣਿਆ ਹੋਇਆ ਔਰ ਇੱਕ ਖਤਰਾ ਜਿਹੜਾ ਨਵਾਂ ਹੋਰ ਇੱਥੇ ਹੋਣ ਜਾ ਰਿਹਾ। ਇਹ ਦੇਖ ਸਕਦੇ ਤੁਸੀਂ। ਇੱਧਰ ਵੀ ਜਿਹੜੀ ਹੈ ਮਾਈਨਿੰਗ ਹੋ ਰਹੀ ਹੈ।
ਹਾਂਜੀ, ਇੱਕ ਮਿੰਟ ਨੌਜਵਾਨੋ, ਕੀ ਹਾਲ ਚਾਲ ਹੈ?
ਠੀਕ ਠਾਕ ਜੀ।
ਠੀਕ ਠਾਕ। ਪ੍ਰੈਕਟਿਸ ਕਰਨ ਗਏ ਤੁਸੀਂ?
ਹਾਂਜੀ ਹਾਂਜੀ, ਗਰਾਊਂਡ ਸਾਡੀ ਇੱਥੇ।
ਅੱਛਾ, ਗਰਾਊਂਡ ਕਿੱਥੇ, ਘਰ ਕਿੱਥੇ ਤੁਹਾਡੇ?
ਨਰੋਟ ਜਾਨ ਸਿੰਘ।
ਨਰੋਟ ਹੈਗੇ ਆ।
ਹਾਂਜੀ।
ਅੱਛਾ, ਜਿਸ ਤਰ੍ਹਾਂ ਅਹ, ਤੁਹਾਨੂੰ ਪਤਾ ਪਿੱਛੇ ਹੜ੍ਹ ਆਇਆ ਸੀ?
ਹਾਂਜੀ ਹਾਂਜੀ।
ਤੇ ਕਿੱਥੋਂ ਤੱਕ ਪਾਣੀ ਗਿਆ ਸੀ?
ਪਾਣੀ ਤੇ ਇਹੋ ਟੱਪੇ ਦਾ ਸਾਰਾ ਤੁਹਾਨੂੰ ਲੱਭਣ ਨਹੀਂ ਡਦਾ ਇੱਥੇ।
ਉਹ ਤੁਸੀਂ ਤੱਕ ਗਿਆ ਸੀ?
ਹਾਂਜੀ।
ਇਹ ਡੇਰੇ ਜਿਹੜੇ ਵਿੱਚ ਆ ਚੁੱਕੇ ਸੀ?
ਇਹ ਡੇ- ਰੋ- ਹੀ ਡੁੱਬੇ ਦੇ ਇਹ।
ਡੁੱਬੇ ਦੇ ਡੇਰੇ ਹਨਾ? ਅੱਛਾ, ਹੁਣ ਜਿਸ ਤਰ੍ਹਾਂ ਇਹ ਮਾਈਨਿੰਗ ਹੋਈ ਹੈ?
ਹਾਂਜੀ।
ਠੀਕ ਹੈ, ਇਹ ਮਾਈਨਿੰਗ ਹੋਈ ਆ।
ਹਾਂਜੀ ਹਾਂਜੀ।
ਔਰ ਇਹਦਾ ਕੁਦਰਤੀ ਢਲਾਣ ਜਿਹੜੀ ਇੱਧਰ ਨੂੰ ਪਾਣੀ ਦੀ, ਕੱਲ ਨੂੰ ਹੋਰ ਹੜ੍ਹ ਆ ਜਾਂਦਾ ਤਾਂ ਪਾਣੀ ਕਿੱਧਰ ਨੂੰ ਜਾਏਗਾ?
ਹਾਂਜੀ ਹਾਂਜੀ। ਹੁਣ ਸਿੱਧੇ ਬਹਾਦਰਪੁਰ ਹੀ ਵੜਨਾ।
ਬਹਾਦਰਪੁਰ ਜਾਏਗਾ ਨਾ?
ਹਾਂਜੀ।
ਸੋ ਇਹ ਦੇਖੋ ਨੌਜਵਾਨ ਵੀ ਇਹਨਾਂ ਦਾ ਇਹ ਵੀ ਮਤਲਬ ਕਿ ਇੱਕ- ਇੱਕ ਅਣਜਾਣ ਬੰਦਾ ਵੀ ਇਹ ਕਹਿ ਸਕਦਾ ਕਿ ਪਾਣੀ ਦਾ ਵਹਾਅ ਜਿਹੜਾ ਇੱਧਰ ਨੂੰ ਜਾਏਗਾ।
ਹਾਂ, ਕਿਉਂਕਿ ਨੈਚੁਰਲ ਦੇਖੋ ਅੱਗੇ ਤੁਸੀਂ ਦਿਖੇ ਟੋਇਆ ਐਡਾ ਪਾਇਆ ਉਹਨਾਂ ਪੱਧਰੀ ਰੇੜ ਦੀ ਹੈ।
ਜੀ, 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 ਜੀ। ਹਾਂਜੀ ਹਾਂਜੀ
ਤੇ ਗਰਾਊਂਡ ਜੋ ਵੀ ਹੈ, ਮਤਲਬ ਕਿ ਗਰਾਊਂਡ ਇੱਧਰ ਉੜੀ ਜਾਣੀ ਸਾਰੀ ਜਿੰਨੀ ਵਹਾਅ ਹੋ ਗਈ ਉਹਦੀ।
ਤੇ ਅਜੇ ਤੱਕ ਇਹ ਜਿਹੜਾ ਤੁਸੀਂ ਦਾ ਕੰਮ ਵੀ ਜਿਹੜਾ ਆ ਉਹ ਵੀ ਨਹੀਂ ਸ਼ੁਰੂ ਹੋਇਆ। ਇੱਕ ਮਿੰਟ, ਇਹ ਜਿਹੜੀ ਇਹ ਮਾਈਨਿੰਗ ਹੋਈ ਆ
ਹਾਂਜੀ।
ਤੇ ਮੇਰੇ ਹਿਸਾਬ ਨਾਲ ਤੇ ਵੱਡਾ ਨੁਕਸਾਨ ਜਿਹੜਾ ਪਹੁੰਚਾ ਸਕਦੀ ਹੈ ਦੁਬਾਰਾ ਇੱਧਰ, ਕਿਉਂਕਿ ਇਹ ਪੂਰਾ ਵਹਾਅ ਜਿਹੜਾ ਇੱਧਰ ਨੂੰ ਕੱਟ ਵੱਜੇਗਾ।
ਹਾਂਜੀ ਹਾਂਜੀ ਹਾਂਜੀ।
ਹਨਾ?
ਹਾਂਜੀ, ਬਿਲਕੁਲ।
ਇੱਧਰ ਨੂੰ ਕੱਟ ਵੱਜੇਗਾ ਤੇ ਇੱਥੇ ਤੇ ਚਾਹੀਦੀ ਸੀ ਵੀ ਤੁਸੀਂ ਬਣਾਉਣੀ ਚਾਹੀਦੀ ਸੀ ਸਰਕਾਰ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਪਰ ਤੁਸੀਂ ਬਜਾਏ ਇੱਥੇ ਮਾਈਨਿੰਗ ਹੋ ਗਈ ਹੈ।
ਹਾਂਜੀ ਹਾਂਜੀ, ਇਹ ਤੇ ਹੈ।
ਇਹਦਾ ਫਾਇਦਾ ਹੋਏਗਾ ਕਿ ਨੁਕਸਾਨ ਹੋਏਗਾ ਲੋਕਾਂ ਨੂੰ?
ਹੈ ਤੇ ਨੁਕਸਾਨ ਹੀ ਹੈ ਜੀ।
ਹਾਂਜੀ।
ਨੁਕਸਾਨ ਹੀ ਹੈ ਜੀ।
ਨੁਕਸਾਨ ਹੈਗਾ। ਸੋ ਇਹ ਤਾਂ ਇੱਕ ਅਣਜਾਣ ਬੰਦਾ ਵੀ ਜਿਹੜਾ ਕਹਿ ਸਕਦਾ ਕਿ ਨੁਕਸਾਨ ਹੋਵੇਗਾ, ਕਿਉਂਕਿ ਜਿਹੜਾ ਹੈ ਇੱਧਰ ਨੂੰ ਜਿਹੜਾ ਬਿਲਕੁਲ ਕੱਟ ਮਾਰਤਾ ਇਹਨਾਂ ਨੂੰ ਮਾਈਨਿੰਗ ਦੇ ਕਾਰਨ। ਔਰ ਅ, ਜਦੋਂ ਵੀ ਥੋੜਾ ਵੀ ਪਾਣੀ ਦਾ ਵਹਾਅ ਜ਼ਿਆਦਾ ਵਧਿਆ ਤੇ ਪਾਣੀ ਜਿਹੜਾ ਇੱਧਰ ਨੂੰ ਆਏਗਾ ਔਰ ਸਿੱਧਾ ਜਿਹੜਾ ਬਹਾਦਰਪੁਰ ਨੂੰ ਇੱਕ ਜਿਹੜਾ ਖਤਰਾ ਜਿਹੜਾ ਉਹ ਬਣਿਆ ਰਹੇਗਾ।
ਹਾਂਜੀ।
ਜੀ ਜੀ।
ਠੀਕ ਹੈ ਜੀ, ਸੋ ਧੰਨਵਾਦ। ਜੈ ਜੈ।